ਜੋਦੀ ਮੈਂ ਤੁਹਾਡਾ ਆਪਣਾ ਵਾਪਰੀ ਸਿੰਘ ਖਸੂਬੁਰ ਅੱਜ ਜਿੱਥੇ ਪਹੁੰਚਿਆ ਜਿਲ੍ਹਾ ਫਾਸਪੁਰ ਦੇ ਪੁੱਤਰਾ ਡੇਰਾ ਬਾਬਾ ਨਾਨਕ ਤੇ ਚੋਲਾ ਸਾਹਿਬ ਸੋ ਸਾਡੇ ਨਾਲ ਬਗਵਾਨ ਪ੍ਰਤਾਪ ਸਿੰਘ ਦੀ ਬੇਤੀ ਨੂੰ ਉਹ ਉਹਨਾਂ ਨਾਲ ਗੱਲਬਾਤ ਕਰਕੇ ਗੁਰੂ ਸਾਹਿਬ ਦੇ ਇਹਾਸ ਤੋਂ ਸੰਤਨ ਨੂੰ ਜਾਣਣਾ ਹੈ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜਿਹੜਾ ਕਟਿਆਲਾ ਸ਼ਰੀ ਤੋਂ ਇੱਕ ਮਾਚੂ ਦਾ ਸੰਗ ਚੱਲਦਾ ਕੀ ਥੀ ਜਿਹੋ ਕੋ ਜਿਹੜਾ ਇੱਕ ਤਰੀਕ ਨੂੰ ਕਟਿਆਲਾ ਸਿਆਨੀਆਂ ਤੋਂ ਸੰਗ ਚੱਲਦਾ ਹੈ ਇੱਕ ਤੇ ਇਹ ਵੀ ਦਰਸਾਉਂਦਾ ਕਿ ਜਿਹੜੇ ਸਾਡੇ ਬਜ਼ੁਰਗ ਸੰਤ ਜਿਹੜੇ ਚੋਲਾ ਸਾਹਿਬ ਲੈ ਕੇ ਆਏ ਸਨ ਬਾਬਾ ਕਾਬਲੀ ਮਲ ਜੀ ਉਹਨਾਂ ਦਾ ਇਧਰ ਦੁਆਬੇ ਦੀਆਂ ਸੰਗਤਾਂ ਨਾਲ ਬੜਾ ਪਿਆਰ ਸੀ ਉਸ ਵਕਤ ਵੀ ਤੇ ਇਹ ਚੋਲਾ ਸਾਹਿਬ ਜਿਹੜਾ ਮੈਂ ਸ਼ਾਰਟ ਵਿੱਚ ਦੱਸਦਾ ਕਿ ਇਹ ਚੋਲਾ ਸਾਹਿਬ ਗੁਰੂ ਨਾਨਕ ਸਾਹਿਬ ਨੂੰ ਅਕਾਲਪੁਰ ਪਰਮੇਸ਼ਰ ਪਾਸੋਂ 6 ਵਸਤਾਂ ਪ੍ਰਾਪਤ ਹੋਈਆਂ ਸਨ ਜਿਨ੍ਹਾਂ ਵਿੱਚੋਂ ਸੈਲੀ ਟੋਪੀ ਮਾਲਾ ਪੋਥੀ ਪਵੇ ਸ੍ਰੀ ਚੋਲਾ ਸਾਹਿਬ ਜਿਨ੍ਹਾਂ ਵਿੱਚੋਂ ਬੇੜੀਆਂ 5 ਵਸਤਾਂ ਨੇ ਸੋਢੀ ਪਰਿਵਾਰਕੋ ਨੇ ਸੈਲੀ ਟੋਪੀ ਕਿਰਤਪੁਰ ਸਾਹਿਬ ਡਿਸਟ੍ਰਿਕਟ ਰੋਪੜ ਵਿੱਚ ਮਾਲਾ ਪੋਥੀ ਪਵੇ ਗੁਰੂ ਹਰਸਾਹਿਬ ਡਿਸਟ੍ਰਿਕਟ ਫ਼ਰੋਜ਼ਪੁਰ ਵਿੱਚ 6ਵੀਂ ਵਸਤ ਜਿਹੜੀ ਹੈ ਉਹ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਵਿੱਚ ਸਥਿਤ ਹੈ ਜੋ ਬੇਦੀ ਪਰਿਵਾਰਕ ਉਹ ਇੱਥੇ ਇਹ ਇਸ ਤਰ੍ਹਾਂ ਜਦੋਂ ਗੁਰੂ ਨਾਨਕ ਸਾਹਿਬ ਤੋਂ ਗੁਰੂ ਅੰਗਦ ਦੇ ਮਾਰੇ ਗੁਰਗੱਦੀ ਗਈ ਫਿਰ ਸਾਰੇ ਬਾਣੇ ਉਹਨਾਂ ਕੋ ਲਾਗੇ ਫਿਰ ਗੁਰੂ ਅਮਰਦਾਸ ਮਾਰੇ ਗੁਰੂ ਰਾਮਦਾਸ ਮਾ ਗੁਰੂ ਅਰਜਨ ਦੇ ਮਾਰੇ ਜਿਨ੍ਹਾਂ ਵਿੱਚੋਂ ਪੰਜ ਵਸਾਂ ਛੋਡੀ ਪਰਿਵਾਰ ਕੋਲ ਨੇ ਜੋ 10 ਨੇ ਦੱਸਿਆ ਹੈ ਤੇ ਜਿਹੜੀ ਛੇਵੀਂ ਅਵਸਥਾ ਹੈ ਡੇਰਾ ਬਾਬਾ ਨਾਨਕ ਕਿਸ ਤਰ੍ਹਾਂ ਆਈ ਜਦੋਂ ਗੁਰੂ ਅਰਜਨ ਦੇਵ ਮਾਰੇ ਹਰਿਮੰਦਰ ਸਾਹਿਬ ਸਰੋਵਰ ਦੀ ਪਟਾਈ ਕਰਾਰ ਇਸਨ ਉੱਥੇ ਇੱਕ ਲੋੜ ਬੰਸ ਕਤਰੀ ਜਿਆਦਾ ਸਿੱਖ ਸੀ ਜਿਸ ਨੇ ਸਿੱਖੀ ਦੀ ਮੰਗ ਕੀਤੀ ਸੀ ਉਹਦੇ ਪੈਰ ਤੇ ਕਾਫੀ ਸੱਟ ਲੱਗੀ ਲੇਕਿਨ ਉਹ ਸੇਵਾ ਤੋਂ ਨਾ ਹਾਟਨ ਗੁਰੂ ਸਾਹਿਬ ਨੇ ਪੁੱਛਿਆ ਦੱਸ ਪਾਈ ਸਿੱਖਾ ਕੋਈ ਜੋ ਕਰਤਾਰ ਕੋਲੋਂ ਤੁਹਾਨੂੰ ਕੋਈ ਦਵਾਈ ਹੈ ਜੋ ਤੁਹਾਡੀ ਇਸ ਘਰ ਵਿੱਚ ਸੇਵਾ ਕਬੂਲ ਹੋਈ ਹੈ ਉਹ ਮਾਰੇ ਕਹਿਣ ਲੱਗੇ ਮਾਰੇ ਧੀ ਤਨ ਦੌਲਤ ਪੁੱਤਰ ਬੜੀ ਗੁਰੂ ਨਾਨਕ ਸਾਹਿਬ ਦੀ ਮੇਰਾ ਜਿਹੜਾ ਮਿਲਾਕ ਇਲਾਕਾ ਮੁਸਲਮਾਨੀ ਹੈ ਜਦੋਂ ਸੁਰੇਖੜਾ ਪ੍ਰਸ਼ਾਦ ਦੀ ਦੇਖ ਕਰ ਉਸ ਵਕਤ ਫਿਰ ਮਹਾਰਾਜ ਦੀ ਬੀਟ ਸਭ ਤੇ ਤਿਆਰ ਨਹੀਂ ਸੀ ਛੇਵੀਂ ਵਸ ਚੋਲਾ ਸਾਹਿਬ ਉਹਨਾਂ ਨੇ ਖੁਸ਼ ਹੋ ਕੇ ਭੇਟ ਕਰ ਦਿੱਤੀ ਉਹਨਾਂ ਕੋ ਉਹ ਫਿਰ ਆਪਣੇ ਸ਼ਹਿਰ ਲੈ ਗਏ ਬਲਕ ਬੁਖਾਰਿਆ ਅਫਗਾਨਿਸਤਾਨ ਜਦ ਤੱਕ ਉਹਨਾਂ ਕੋ ਸੇਵਾ ਹੋਈ ਉਹਨਾਂ ਨੇ ਕੀਤੀ ਜਦੋਂ ਬਿਰਧ ਵਸਤ ਆਈ ਉਹਨਾਂ ਨੇ ਸੋਚਿਆ ਹੋ ਸਕਦਾ ਮੇਰੇ ਬੱਚੇ ਇਸ ਦੀ ਕਦਰ ਨਾ ਕਰਨ ਉਹਨਾਂ ਨੇ ਚੋਲਾ ਸਾਹਿਬ ਉੱਤੇ ਹੀ ਰੱਖ ਕੇ ਤੱਕੇ ਵੱਡਾ ਸਾਰਾ ਪੱਥਰ ਦਿੱਤਾ ਅਰਦਾਸ ਕਰ ਦਿੱਤੀ ਮਹਾਰਾਜ ਜਿਨ੍ਹਾਂ ਨੂੰ ਤੁਸੀਂ ਹੁਕਮ ਦਿਓਗੇ ਉਹੀ ਇੱਥੋਂ ਚੋਲਾ ਲੈ ਕੇ ਜਾਣ ਨਹੀਂ ਤਾਂ ਇਹ ਪੱਥਰ ਹੀ ਨਾਟੇ ਸਿੱਖ ਦੇ ਵਿਰਸੇ ਦੀ ਅਰਦਾਸ ਹੈ ਦੁੱਖ ਆਏ ਸੁੱਖ ਆਏ ਸਿੱਖ ਦਾ ਕੰਮ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰੂ ਗ੍ਰੰਥ ਗੁਰੂ ਮਹਾਰਾਜ ਦੇ ਅੱਗੇ ਚਰਨਾ ਚ ਅਰਦਾਸ ਕਰਨੀ ਬਿਰਤੀ ਕਦੇ ਨਾ ਹੋ ਗਈ ਜਨ ਕੀ ਅਰਦਾਸ ਨਾਨਕ ਜੁਰ ਗੋਬਿੰਦ ਕਾ ਪੁਰਨ ਪੰਤਸ ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ ਇੱਥੇ ਨਵੀਂ ਪੀੜੀ ਤੋਂ ਹੋਏ ਨੇ ਬਾਬਾ ਕਾਬਲੀ ਮਲ ਜੀ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਹੋਏ ਨੇ ਪੁੱਤਰ ਜਾਓ ਸਾਡੇ ਅੰਗ ਦੇ ਬਸਰ ਨੇ ਚੋਲਾ ਤੇ ਉੱਥੋਂ ਲੈ ਕੇ ਆਓ ਤੇ ਸੇਵਾ ਕਰਿਆ ਕਰੋ ਤੇ ਦਰਸ਼ਨ ਕਰਾਇਆ ਕਰੋ ਉਹ ਉਹਨਾਂ ਦਾ ਦੁਆਬੇ ਦੀ ਸੰਗਤ ਨਾਲ ਬੜਾ ਵਿਚਰਨ ਸੀ ਕੋਸ਼ ਸੰਗਤ ਨਾਲ ਲੈ ਕੇ ਗਏ ਉਥੇ ਵਿਖਿਆ ਪੱਥਰ ਹਟੇ ਫਿਰ ਸਾਰੀ ਸੰਗਤ ਉਥੇ ਰਾਤ ਟਹਿਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਹੋਏ ਪੁੱਤਰ ਪੰਜ ਜਪਜੀ ਸਾਹਿਬ ਦੇ ਪਾਠ ਕਰੋ ਪੰਜ ਛੱਤੇ ਜਲ ਦੇ ਕਰੋ ਅਰਦਾਸ ਕਰੋ ਕਰਤਾਰ ਪੰਥੀ ਕਰੇਗਾ ਉਹ ਜਿਵੇਂ ਜਿਵੇਂ ਹੁਕਮ ਆਇਆ ਤਿਵੇਂ ਤਿਵੇਂ ਉਹਨਾਂ ਨੇ ਕੀਤਾ ਉਹ ਪੱਥਰ ਹਟਾਇਆ ਤੇ ਫਿਰ हट ਗਿਆ ਉਹ 4 ਮਾਰਚ ਨੂੰ ਚੋਲਾ ਸੈਵਡੇ ਨਾ ਬਾਬਾ ਨਾਨਕ ਲੈ ਕੇ ਆਏ ਬਾਬਾ ਕਾਬਲੀ ਮਾਲ ਜੀ ਉਹਨਾਂ ਨੇ ਆਈਆਂ ਸੰਗਤਾਂ ਨੂੰ ਵਰ ਦਿੱਤਾ ਕਿ ਇਧਰੋਂ ਦਵਾਬੇ ਦੀਆਂ ਸੰਗਤਾਂ ਵੀ ਪਹੁੰਚ ਗਈਆਂ ਤੇ ਉਹਨਾਂ ਨੇ ਆਈਆਂ ਸੰਗਤਾਂ ਨੂੰ ਵਰ ਦਿੱਤਾ ਵੀ ਜਿਸ ਤਰ੍ਹਾਂ ਤੁਸੀਂ ਇਸ ਸਾਲ ਇਸ ਤਰ੍ਹਾਂ ਹਰ ਸਾਲ ਆਇਆ ਕਰੋ ਜੋ ਮਨੋ ਕਹਾਂਗੇ ਸੋਈ ਤੁਹਾਡੀ ਸੰਪ ਉਹਨੋਂ ਤੋਂ ਇੱਥੇ ਜੋੜ ਮੇਲਾ ਸ਼੍ਰੀ ਚੋਲਾ ਸਾਹਿਬ ਜੀ ਦਾ ਲੱਗ ਰਿਹਾ ਹੈ ਜੋ ਕਿ ਲੱਖਾਂ ਦੇ ਕਰੀਬ ਨਾ ਸੰਗ ਪੈਦਲ ਚੱਲ ਕੇ ਆਉਂਦਾ ਹੈ ਹਿਸ਼ਾਰਪੁਰ ਤੋਂ ਤੇ 4 ਮਾਰਚ 1 ਮਾਰਚ ਨੂੰ ਚੱਲਦਾ ਹੈ ਹਰ 1 ਮਾਰਚ ਨੂੰ ਚੱਲਦਾ ਹੈ ਤੇ 4 ਮਾਰਚ ਨੂੰ ਇੱਥੇ ਪਹੁੰਚਦਾ ਹੈ ਦਾਸ ਹੁਣ ਗੁਰੂ ਨਾਨਕ ਸਾਹਿਬ ਤੋਂ 16ਵੀਂ ਪੀੜੀ ਦੇ ਨੇ ਬਾਬਾ ਅਫਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਇਹਦਾ ਬਾਬਾ ਨਾਨਕ ਤੋਂ ਦਾਸ ਦਾ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਤੇ ਜੋੜ ਮੇਲੇ ਸ਼੍ਰੀ ਚੋਲਾ ਸਾਹਿਬ ਜੀ ਦੀ ਲੱਖ ਲੱਖ ਵਧਾਈ ਦਿੰਦਾ ਹੈ ਔਰ ਨਾਲ ਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਹੈ ਕਿ ਮਹ ਅਮਰਤ ਵੇਲੇ ਗੁਰਬਾਣੀ ਦਾ ਪਿਆਰ ਬਖਸ਼ਿਸ਼ ਕਰਨ ਕਿਉਂਕਿ ਇਹ ਜਿਹੜਾ ਸਾਨੂੰ ਸਰੀਰ ਮਿਲਿਆ ਇਹ ਬੜੀ ਮੁਸ਼ਕਲ ਮਿਲਿਆ ਮਾਨਸ ਜਨਮ ਦੁਰਲੱਭ ਹੈ ਹੋਤ ਨਾ ਬਾਰਾਂ ਬਾਾਰ ਇਹ ਬਾਰ-ਬਾਰ ਨਹੀਂ ਮਿਲਣਾ ਤੇ ਅਗਰੇ ਇਸ ਵਿੱਚ ਮਾਰੇ ਨੇ ਸਾਨੂੰ ਜਨਮ ਦਿੱਤਾ ਤੇ ਮਾਰੇ ਸਾਨੂੰ ਅਗਰੇ ਜਨਮ ਦਿੱਤਾ ਤੇ ਸਾਨੂੰ ਆਪਣੇ ਸ਼ਬਦ ਦੇ ਨਾਲ ਜੋੜ ਕੇ ਵੀ ਰੱਖਣਾ ਉਹ ਗੁਰੂ ਮਾਰੇ ਦੇ ਚਰਨਾਂ 'ਚ ਇਹੀ ਅਰਦਾਸ ਕਰਨੀ ਹੈ ਔਰ ਅਮਰਤ ਵੇਲਾ ਤੇ ਰਹਿਰਾ ਸਵੇਲਾ ਤੋਂ ਨਹੀਂ ਖੁੰਝਣ ਦੇਣਾ ਗੁਰੂ ਮਾਰੇ ਕਿਰਪਾ ਕਰਨ ਦਾਸ ਦੀ ਤਨਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਾਰੇ ਦੇ ਚਰਨਾਂ 'ਚ ਇਹੋ ਹੀ ਅਰਦਾਸ ਬੇਨਤੀ ਹੈ ਕਿ ਮਾਰੇ ਸਾਨੂੰ ਸਾਰਿਆਂ ਨੂੰ ਹੀ ਅੰਮ੍ਰਿਤ ਵੇਲੇ ਦੇ ਜਗ ਨੇ ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨਾ ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਸਾਨੂੰ ਬਾਬਾ ਅਵਤਾਰ ਸਿੰਘ ਜੀ ਬੇਦੀ ਜਿਨ੍ਹਾਂ ਨੇ ਗੁਰਦੁਆਰਾ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦੇ ਇਤਿਹਾਸ ਤੋਂ ਸੰਤਨ ਜਨ ਰਹਾ ਮੈਂ ਤੁਹਾਡਾ ਆਪਣਾ ਲਪਰੀ ਸਿੰਘ ਖੁਸ਼ੀ ਹਾਂ ਪ੍ਰਾਪਤੀ ਵੇਚਣੇ ਔਰ ਖਰੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼